ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ ਐਸਐਸਪੀ ਸਾਹਿਬ, ਮੈਂ ਡਾਕਟਰ ਰਾਜਵੀਰ ਸਿੰਘ ਹੋਣਾਂ ਦੇ ਕੋਲ ਆ ਨਵੇਂ ਪਿੰਡ। ਅੱਛਾ, ਮੈਨੂੰ ਇਹਨਾਂ ਨੇ ਸਾਰੀ ਗੱਲ ਦੱਸੀ ਆ। ਆਪਾਂ ਚਲੋ ਪਰਚਾ ਦਰਜ ਕਰਤਾ। ਆਪਾਂ ਜਿੱਦਾਂ ਦੇ ਹਾਲਾਤ ਦੱਸਦਾ, ਮੁੰਡੇ ਦਿਨੇ ਵੀ ਇੱਥੇ ਦੇ ਹਸਪਤਾਲ ਦੇ ਲਾਗੇ ਕਿਤੇ ਫਿਰ ਕੇ ਗਏ ਆ, ਤੇ ਆਪਾਂ ਇਹਨੂੰ ਇੱਕ ਦੀ ਥਾਂ ਤੇ ਦੋ ਮੁੰਡੇ ਗਨਮੈਨ ਦੇ ਦਈਏ।
ਬਿਲਕੁਲ ਠੀਕ ਹੈ ਸਰ।
ਇੱਕ ਮੁੰਡਾ ਹੋਰ ਇਹਨੂੰ ਗਨਮੈਨ ਦੇ ਦਿਓ। ਹੈਗੇ ਆ ਤੁਹਾਡੇ ਕੋਲ?
ਹਾਂਜੀ ਸਰ, ਹਾਂਜੀ ਸਰ।
ਜੇ ਨਹੀਂ ਹੈਗੇ ਤਾਂ ਮੈਂ ਆਪਣੇ ਦੋ ਗਨਮੈਨ ਦੇ ਦਿੰਦਾ।
ਨਹੀਂ ਸਰ, ਨਹੀਂ ਸਰ, ਪਹੁੰਚ ਜਾਏਗਾ ਸਰ, ਅੱਧੇ ਘੰਟੇ ਪਹੁੰਚ ਜਾਏਗਾ।
ਹਾਂ, ਦੇਖ ਲਓ, ਮੈਂ ਕਿਹਾ ਜੇ ਤੁਹਾਨੂੰ ਕੋਈ ਹਾਂ ਕਮੀ ਆ ਫੋਰਸ ਦੀ ਕੋਈ ਗੱਲ ਹੈ ਤਾਂ ਮੈਂ ਆਪਣੇ ਦੋ ਗਨਮੈਨ ਦੇ ਦਿੰਦਾ।
ਅੱਧੇ ਘੰਟੇ ਦੇ ਅੰਦਰ ਪਹੁੰਚ ਜਾਊਗਾ।
ਮੇਰੇ ਹੀ ਨਾਲੇ ਹਲਕੇ ਜਿੱਦਾਂ ਦਾ ਕਿਸੇ ਬੰਦੇ ਦਾ ਹੋਣਾ ਨਹੀਂ ਚਾਹੀਦਾ।
ਨਹੀਂ, ਬਿਲਕੁਲ ਨਹੀਂ ਹੋਊਗਾ ਸਰ, ਅੱਧੇ ਘੰਟੇ 'ਚ ਇਹਨਾਂ ਕੋਲ ਪਹੁੰਚ ਜਾਏਗਾ ਸਰ।
ਹਾਂ, ਅੱਧੇ ਘੰਟੇ 'ਚ ਦੂਜਾ ਮੁੰਡਾ ਵੀ ਵਧੀਆ ਮੁੰਡਾ ਜਿਹੜਾ ਉਹ ਸਰ ਭੇਜ ਦਿਓ।
ਬਿਲਕੁਲ ਵਧੀਆ ਹੋਊਗਾ।
ਸਮਝੇ ਕਿ ਨਹੀਂ ਗੱਲ?
ਯੰਗ ਮੁੰਡਾ ਹੋਊਗਾ ਸਰ।
ਹਾਂ, ਯੰਗ ਮੁੰਡਾ, ਚੰਗਾ ਮੁੰਡਾ, ਫੁਰਤੀਲਾ ਜਿਹੜਾ, ਕਿਉਂਕਿ ਬੰਦੇ ਦਿਨੇ ਵੀ ਇੱਥੇ ਫਿਰ ਕੇ ਗਏ ਆ। ਡਿਪਟੀ ਸਾਹਿਬ ਮੇਰੇ ਨਾਲ ਆ, ਦਿਨੇ ਵੀ ਆਪਾਂ ਭਾਜੀ ਇੱਥੋਂ ਕਰਕੇ ਇੱਕ ਅੱਧੇ ਦਿਨ ਦੇ ਵਿੱਚ ਇਹ ਕੇਸ ਜਿਹੜਾ ਨਾ ਖਤਮ ਕਰਦਾ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ ਸਰ, ਹੋ ਜਾਏਗਾ ਸਰ।
ਠੀਕ ਹੈ ਨਾ? ਹਾਂ ਹਾਂ, ਠੀਕ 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 ਹੈ, ਠੀਕ ਹੈ ਸਰ, ਠੀਕ ਹੈ, ਠੀਕ ਹੈ।
ਹੋ ਜਾਏਗਾ ਸਰ, ਬਿਲਕੁਲ।
ਮੁੰਡਾ ਭੇਜ ਦਿਓ ਹੁਣੇ ਹੀ।
ਹੁਣੀ ਸਰ, ਅੱਧੇ ਘੰਟੇ ਦੇ ਅੰਦਰ।
ਅਜਨਾਲੇ 'ਚ ਜਦੋਂ ਤੁਹਾਨੂੰ ਲੋੜ ਪਵੇ ਕਿਤੇ ਫੋਰਸ ਦੀ, ਮੇਰੇ ਗਨਮੈਨ ਲਾ ਲਿਆ ਕਰੋ, ਕੋਈ ਚੱਕਰ ਨਹੀਂ ਹੈ।
ਬਿਲਕੁਲ ਠੀਕ ਹੈ ਸਰ।
ਹਾਂ, ਮੈਨੂੰ ਗਨਮੈਨਾਂ ਦਾ ਬਹੁਤਾ ਕੋਈ ਚਾਅ ਨਹੀਂ। ਜਦੋਂ ਵੀ ਤੁਹਾਨੂੰ ਲੱਗੇ ਕਿ ਬੰਦੇ ਘੱਟ ਨੇ ਕਿਤੇ ਡਿਊਟੀ।